ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣਾ YouTube channel Guri dairy farm Deepgarh. ਬਾਹਠ ਅੱਠ ਸੌ ਇੱਕ ਸੈਂਤੀ ਤਿੰਨ ਸੌ ਪੱਚੀ ਮੇਰਾ ਮੋਬਾਈਲ ਨੰਬਰ ਆ ਬਾਈ ਜੀ। ਐਡ ਲਵਾਉਣ ਲਈ ਮੇਰੇ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ। ਚੈਨਲ ਨੂੰ Subscribe ਮੇਰਾ ਵੀਰ ਜ਼ਰੂਰ ਕਰ ਲਿਆ ਕਰੋ ਤੇ ਇੰਸਟਾਗ੍ਰਾਮ ਤੇ ਬਾਈ ਜੀ ਆਪਣਾ ਚੈਨਲ ਆ Guri dairy farm ਤੇ ਉਹਨੂੰ ਫੋਲੋ ਕਰੋ। ਵੀਰ ਦਾ ਮੋਬਾਈਲ ਨੰਬਰ ਹੈਗਾ ਜੀ ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ ਵੀਰ ਦਾ ਮੋਬਾਈਲ ਨੰਬਰ ਆ। Tractor ਹੈਗਾ ਜੀ ਸੋਨਾਲੀਕਾ, ਮਾਡਲ ਹੈਗਾ ਦੋ ਹਜ਼ਾਰ ਗਿਆਰਾਂ ਮਾਡਲ Tractor ਆ ਬਾਈ ਜੀ, ਦੋ ਹਜ਼ਾਰ ਗਿਆਰਾਂ ਮਾਡਲ Tractor ਹੈਗਾ। ਪੰਜਾਬ ਨੰਬਰ ਦਾ Tractor ਆ ਬਾਈ ਜੀ, ਇਹ ਪਹਿਲੇ ਨਾਮ ਦਾ Tractor ਹੈ, ਪੰਜਾਬ ਨੰਬਰ ਆ, ਗਿਆਰਾਂ ਮਾਡਲ ਆ, ਪਹਿਲੇ ਨਾਮ ਦਾ Tractor ਹੈਗਾ। ਇੰਜਣ ਗੇਅਰ ਲਿਫਟ ਦੀ ਪੂਰੀ ਫੁੱਲ ਗਾਰੰਟੀ ਆ Tractor ਦੀ। ਰੰਗ ਪੇਂਟ ਪੱਖੋਂ ਐਨ ਸਾਫ਼ ਕੰਡੀਸ਼ਨ ਆ। ਟਾਇਰਾਂ ਦੀ ਗੱਲ ਕਰੀਏ ਤਾਂ ਚਾਰੋਂ ਟਾਇਰ ਬਾਈ ਜੀ ਕੰਪਨੀ ਦੇ ਟਾਇਰ ਆਗੇ, ਪੰਜਾਹ ਤੋਂ ਪਚਵੰਜਾ ਪੈਸੇ ਪੱਕੇ ਟਾਇਰ ਆ ਬਾਈ ਜੀ Tractor ਦੇ। ਪਾਵਰ ਸਟੀਅਰਿੰਗ ਆ, ਸਾਈਡ ਗੇਅਰ Tractor ਹੈਗਾ, ਤੇਲ ਬ੍ਰੇਕਾਂ 'ਚ ਆ, ਡਬਲ ਕਲੱਚ Tractor ਹੈਗਾ ਬਾਈ ਜੀ, ਡਬਲ ਕਲੱਚ ਆ, ਤੇਲ ਬ੍ਰੇਕਾਂ ਆ, ਪਾਵਰ ਸਟੀਅਰਿੰਗ ਆ, ਰੰਗ ਪੇਂਟ ਪੱਖੋਂ ਪੂਰਾ ਵਧੀਆ। ਤੁਸੀਂ ਬਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਬਾਈ ਜੀ ਲਿਜਾ ਸਕਦੇ ਹੋ। ਸੈਲਫ ਸਟਾਰਟ Tractor ਹੈਗਾ। ਤੇ ਬਾਈ ਜੀ ਰੇਟ ਦੀ ਗੱਲ ਕਰੀਏ ਤਾਂ ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਇਆ ਮੁੱਲ ਆ, ਮੌਕੇ ਤੇ ਪੂਰਾ ਵਧੀਆ ਮਾਨਤਾਨ ਹੋ ਜਾਊਗਾ। ਅਗਲਾ ਸੰਦ ਹੈਗਾ ਬਾਈ ਜੀ ਆਪਣੇ ਕੋਲੇ ਮੈਸੀ Tractor ਆ ਬਾਈ ਜੀ ਅਗਲਾ, ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਉੱਨੀ ਸੌ ਤਿਰਾਸੀ ਮਾਡਲ Tractor ਆ ਬਾਈ ਜੀ। ਇੱਦਾਂ ਦੇ ਹੀਰੇ Tractor ਬਾਈ ਜੀ ਘੱਟ ਹੀ ਲੱਭਦੇ ਅੱਜ ਕੱਲ੍ਹ ਦੇ ਜ਼ਮਾਨੇ 'ਚ। ਵੀਰੇ ਅੱਜ ਕੱਲ੍ਹ ਨਵਿਆਂ ਦਾ ਜ਼ਮਾਨਾ, ਵੱਡੇ ਟਰੈਕਟਰਾਂ ਦਾ ਜ਼ਮਾਨਾ, ਇਹ Tractor ਬਾਈ ਜੀ ਬਹੁਤ ਘੱਟ ਲੱਭਦੇ ਅੱਜ ਕੱਲ੍ਹ। ਉੱਨੀ ਸੌ ਤਿਰਾਸੀ ਮਾਡਲ ਆ, ਪੰਜਾਬ ਨੰਬਰ ਦਾ Tractor ਆ ਬਾਈ ਜੀ। ਇੰਜਨ ਦੀ ਗੱਲ ਕਰਦੇ ਹਾਂ ਬਾਈ ਜੀ, ਦੋ ਸੌ ਇਕਤਾਲੀ ਡੀ I the engine ਧਰਿਆ ਹੋਇਆ Tractor ਤੇ, ਦੋ ਸੌ ਇਕਤਾਲੀ ਡੀ I the engine ਧਰਿਆ ਹੋਇਆ। ਵੀਰ ਦੇ ਦੱਸਣ ਦੇ ਮੁਤਾਬਕ ਆਪਣੀ ਵੀਰੇ ਕੋਈ ਸੰਦ ਦੀ ਗਾਰੰਟੀ ਨਹੀਂ। Tractor ਐਨ ਹੀਰਾ Tractor ਪਿਆ ਬਾਈ ਜੀ। ਇੰਜਨ ਗੇਅਰ ਲਿਫਟ ਦੀ ਪੂਰੀ ਫੁੱਲ ਗਾਰੰਟੀ ਹੈ Tractor ਦੀ, ਪੂਰਾ ਫੁੱਲ ਓਕੇ ਆ, ਸੈਲਫ ਸਟਾਰਟ Tractor ਹੈਗਾ, ਬਾਹੀ ਤੇ ਚੱਲਿਆ ਹੋਇਆ ਬਾਈ ਜੀ। ਜੇਕਰ ਬਾਈ ਹੁਣ ਆਪਾਂ ਟਾਇਰਾਂ ਦੀ ਗੱਲ ਕਰੀਏ, ਚਾਰੋਂ ਟਾਇਰ ਵੀਰ ਨੇ ਕੰਪਨੀ ਦੇ ਟਾਇਰ ਪਵਾਏ ਹੋਏ ਆ। ਪੰਜਾਹ ਤੋਂ ਪਚਵੰਜਾ ਪੈਸੇ Tractor ਦੇ ਟਾਇਰ ਪਏ ਆ ਬਾਈ ਜੀ, ਪੰਜਾਹ ਤੋਂ ਪਚਵੰਜਾ ਪੈਸੇ ਟਾਇਰ ਆ ਬਾਈ ਜੀ। ਇਹ ਤੁਸੀਂ ਆਪਦੀ ਤਸੱਲੀ ਕਰਕੇ ਚੈੱਕ ਕਰਕੇ ਲੈ ਕੇ ਜਾਓ ਬਾਈ ਜੀ। ਇੱਦਾਂ ਦੇ Tractor ਦਾ ਹੀਰੇ ਪੂਰੇ ਕਦੇ ਕਦੇ ਸਾਫ਼ ਇੰਨੇ ਮਿਲਦੇ ਬਾਈ ਜੀ। ਰੇਟ ਇਹਦਾ ਹੈਗਾ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਇਆ ਮੁੱਲ ਆ ਬਾਈ ਜੀ। ਮੌਕੇ ਤੇ ਮਾਨਤਾਨ ਇਹ 'ਚ ਵੀ ਹੋ ਜਾਊਗਾ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਇਆ। ਅਗਲਾ ਸੰਦ ਹੈਗਾ ਜੀ ਆਪਣੇ ਕੋਲ ਮਹਿੰਦਰਾ Tractor ਆ ਬਾਈ ਜੀ ਅਗਲਾ, ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਹੁਣ ਆਪਾਂ ਅੱਗੇ ਅੱਗੇ ਗੱਲ ਕਰਦੇ ਹਾਂ Tractor ਦੀ ਜਾਣਕਾਰੀ ਬਾਰੇ। ਉੱਨੀ ਸੌ ਤਿਰਾਨਵੇਂ ਮਾਡਲ Tractor ਆ ਬਾਈ ਜੀ, ਉੱਨੀ ਸੌ ਤਿਰਾਨਵੇਂ ਮਾਡਲ Tractor ਹੈਗਾ, ਹਰਿਆਣੇ ਨੰਬਰ ਦਾ Tractor ਆ ਬਾਈ ਜੀ ਇਹ। ਉੱਨੀ ਸੌ ਤਿਰਾਨਵੇਂ ਮਾਡਲ ਆ, ਹਰਿਆਣੇ ਨੰਬਰ ਦਾ Tractor ਆ ਬਾਈ ਜੀ। ਪੰਜਾਬ ਵਿੱਚ ਨਾਮ ਹੋਇਆ ਵਾ Tractor ਆ ਇਹ, ਹਰਿਆਣਾ ਨੰਬਰ ਆ, ਪੰਜਾਬ ਵਿੱਚ ਨਾਮ ਹੋਇਆ ਵਾ। ਇੰਜਣ ਗੇਅਰ ਲਿਫਟ ਦੀ ਪੂਰੀ ਫੁੱਲ ਗਾਰੰਟੀ ਆ Tractor ਦੀ। ਰੰਗ ਪੇਂਟ ਪੱਖੋਂ ਐਨ ਪੂਰਾ ਵਧੀਆ ਸਾਫ਼ ਕੰਡੀਸ਼ਨ ਦਾ Tractor ਪਿਆ, ਪੂਰਾ ਫੁੱਲ ਓਕੇ ਆ, ਪੂਰਾ ਸੈਲਫ ਸਟਾਰਟ ਆ, ਬਾਹੀ ਤੇ ਚੱਲਿਆ ਵਾ। ਤੁਸੀਂ ਵੀ ਬਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ ਮੇਰਾ ਵੀਰ ਬਣੇ। ਆਪਣੀ ਵੀਰੇ ਕੋਈ ਗਰੰਟੀ ਨਹੀਂ ਹੁੰਦੀ, ਆਪਾਂ ਹਰ ਇੱਕ ਵੀਡੀਓ 'ਚ ਬੋਲਦੇ ਹਾਂ ਤੁਹਾਨੂੰ। ਤੇ ਚੈਨਲ ਨੂੰ Subscribe ਮੇਰਾ ਵੀਰ ਜ਼ਰੂਰ ਕਰ ਲਿਓ, ਵੀਡੀਓ ਨੂੰ ਸ਼ੇਅਰ ਤੇ ਲਾਈਕ ਵੀ ਕਰਿਆ ਕਰੋ।
ਅੱਗੇ ਟਾਇਰਾਂ ਦੀ ਗੱਲ ਕਰਦੇ ਹਾਂ, ਪੈਂਤੀ ਤੋਂ ਚਾਲੀ ਪੈਸੇ Tractor ਦੇ ਟਾਇਰ ਪਏ ਆ ਬਾਈ ਜੀ। ਚਾਰੋਂ ਟਾਇਰ ਕੰਪਨੀ ਦੇ ਟਾਇਰ ਹੈਗੇ, ਪੈਂਤੀ ਤੋਂ ਚਾਲੀ ਪੈਸੇ ਟਾਇਰ ਪਏ ਆ। ਰੇਟ ਇਹਦਾ ਹੈਗਾ ਇੱਕ ਲੱਖ ਤੇ ਦਸ ਹਜ਼ਾਰ ਰੁਪਇਆ ਮੁੱਲ ਆ ਬਾਈ ਜੀ। ਮੌਕੇ ਤੇ ਫੁੱਲ ਮਾਣ ਤਾਨ ਹੋ ਜਾਊਗਾ। ਇੱਕ ਲੱਖ ਦਸ ਹਜ਼ਾਰ ਰੁਪਇਆ ਮੁੱਲ ਆ। ਅਗਲਾ ਸੰਦ ਹੈਗਾ ਬਾਈ ਜੀ ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ, ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਤੇ ਮਾਡਲ ਹੈਗਾ Tractor ਦਾ ਬਾਈ ਜੀ ਉੱਨੀ ਸੌ ਬਾਨਵੇਂ ਮਾਡਲ Tractor ਆ ਇਹ, ਉੱਨੀ ਸੌ ਬਾਨਵੇਂ ਮਾਡਲ Tractor ਹੈਗਾ, ਪੰਜਾਬ ਨੰਬਰ ਦਾ Tractor ਆ ਬਾਈ ਜੀ। ਰੰਗ ਪੇਂਟ ਪੱਖੋਂ ਐਨ ਪੂਰਾ ਵਧੀਆ, ਸ਼ੋਰੂਮ ਕੰਡੀਸ਼ਨ Tractor ਪਿਆ ਬਾਈ, ਚੈੱਕ ਕਰਿਓ, ਰੰਗ ਪੇਂਟ ਪੂਰਾ ਵਧੀਆ ਪਿਆ ਹੈਗਾ। ਪੰਜਾਹ ਤੋਂ ਪਚਵੰਜਾ ਪੈਸੇ ਪੱਕੇ ਟਾਇਰ ਆ ਬਾਈ ਜੀ, ਕੰਪਨੀ ਦੇ ਚਾਰੋਂ ਟਾਇਰ ਆ, ਪੰਜਾਹ ਤੋਂ ਪਚਵੰਜਾ ਪੈਸੇ। ਫਾਈਬਰ ਦੀ ਹੁੱਡ ਵਗੈਰਾ Tractor ਦੇ ਲੱਗੀ ਹੋਈ ਹੈਗੀ। ਸਾਰਾ Tractor ਬਾਈ ਜੀ ਬਿਲਕੁਲ ਓਕੇ, ਇੰਜਨ ਗੇਅਰ ਲਿਫਟ ਦੀ ਪੂਰੀ ਫੁੱਲ ਗਾਰੰਟੀ ਆ Tractor ਦੀ, ਰੰਗ ਪੇਂਟ ਦੀ ਪੂਰੀ ਵਧੀਆ ਗਾਰੰਟੀ ਆ ਵੀਰ ਵੱਲੋਂ। ਤੇ ਆਪਾਂ ਗੱਲ ਕਰਦੇ ਹਾਂ, ਸੈਲਫ ਸਟਾਰਟ Tractor ਹੈਗਾ। ਰੇਟ ਇਹਦਾ ਹੈਗਾ ਬਾਈ ਜੀ ਇੱਕ ਲੱਖ ਤੇ ਤੀਹ ਹਜ਼ਾਰ ਰੁਪਇਆ ਮੁੱਲ ਆ ਬਾਈ ਜੀ Tractor ਦਾ, ਸਿਰਫ ਹੀ ਇੱਕ ਲੱਖ ਤੇ ਤੀਹ ਹਜ਼ਾਰ ਰੁਪਇਆ ਮੁੱਲ ਆ ਬਾਈ ਜੀ। ਮੌਕੇ ਤੇ ਪੂਰਾ ਵਧੀਆ ਫੁੱਲ ਮਾਣ ਤਾਨ ਵੀਰ ਕਹਿੰਦਾ ਆਪਾਂ ਕਰ ਦਿਆਂਗੇ। ਜੇ ਮੇਰੇ ਵੀਰ ਬਣੇ ਵੀਡੀਓ ਚੰਗੀ ਲੱਗਦੀ ਆ, ਸ਼ੇਅਰ, ਲਾਈਕ ਤੇ ਚੈਨਲ ਨੂੰ Subscribe ਮੇਰੇ ਵੀਰ ਨੇ ਜ਼ਰੂਰ ਕਰ ਲਿਆ ਕਰੋ ਯਾਰ। ਭਰਾ ਆਪਣੇ Guri dairy farm Deepgarh, ਬਾਹਠ ਅੱਠ ਸੌ ਇੱਕ ਸੈਂਤੀ ਤਿੰਨ ਸੌ ਪੱਚੀ ਮੋਬਾਈਲ ਨੰਬਰ ਹੈ।